ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਪੂਸ ਰਾਜ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਦੀਆਂ ਤਿਆਰੀਆਂ ਖਿੱਚ ਲਈਆਂ ਨੇ। ਜਿੰਨੇ ਵੀ ਡੈਲੀਗੇਟਸ ਨੇ ਸ਼੍ਰੋਮਣੀ ਅਕਾਲੀ ਦਲ ਦੇ, ਛੇ ਹਜ਼ਾਰ ਤੋਂ ਵੱਧ ਡੈਲੀਗੇਟ ਦੱਸੇ ਜਾ ਰਹੇ ਨੇ, ਜਿਹੜਾ ਜਿਹੜੇ ਕਿ ਬਾਰਾਂ ਅਪ੍ਰੈਲ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠੇ ਹੋਣਗੇ ਗਿਆਰਾਂ ਵਜੇ, ਯਾਨੀ ਕਿ ਗਿਆਰਾਂ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਦੇ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਨੂੰ ਫਿਰ ਦੁਬਾਰਾ ਪ੍ਰਧਾਨ ਬਣਾਇਆ ਜਾਵੇਗਾ। ਇਸ ਦੀ ਤਿਆਰੀ ਪੂਰੀ ਖਿੱਚ ਲਈ ਹੈ ਬਾਦਲ ਪਰਿਵਾਰ ਨੇ। ਲੇਕਿਨ ਇੱਧਰ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜੇ ਨੇ ਚੈਲੰਜ ਕਰ ਦਿੱਤਾ ਹੈ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਝੂਠੇ, ਪੰਥਕ ਦੇ ਭਗੌੜੇ, ਮਕਾਰ ਆਦਮੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਸਭ ਤੋਂ ਝੂਠਾ ਮੈਂ ਕਿਉਂ ਕਹਿ ਰਿਹਾ ਔਰ ਮਕਾਰ ਕਿਉਂ ਕਹਿ ਰਿਹਾ ਕਿ ਜਿਹਨੂੰ ਪਤਾ ਹੋਵੇ ਕਿ ਮੇਰੀ ਗਲਤੀ ਹੈ ਤੇ ਫਿਰ ਵੀ ਝੂਠ ਬੋਲੇ। ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਾਂ ਕਿ ਉਹਨਾਂ ਨੇ ਝੂਠ ਬੋਲਿਆ ਕਿ ਨਿਗਰਾਨ ਕਮੇਟੀ ਸੀ, ਕਿਤੇ ਵੀ ਜਿਹੜਾ ਹੈਗਾ ਭਰਤੀ ਨਹੀਂ ਨਹੀਂ ਲਿਖਿਆ। ਮੈਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਇੱਕ ਮਿੰਟ ਕੱਢ ਕੇ ਇਹ ਸੁਣ ਲਿਓ ਜਥੇਦਾਰ ਸਾਹਿਬਾਨ ਨੇ ਕੀ ਕਿਹਾ। ਉਹ ਵੀਡੀਓ ਵੀ ਲਾਵਾਂਗੇ, ਪਰ ਜੋ ਮੈਂ ਲਿਖਿਆ ਉਹ ਮੈਂ ਪੜ੍ਹ ਦਿਆਂ। ਸ਼੍ਰੋਮਣੀ ਅਕਾਲੀ ਦਲ ਦੀ ਇਹ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗੁਆ ਚੁੱਕੀ ਹੈ। ਇਹ ਵਿੱਚ ਸੀ ਮਹਾ ਜਿਹੜੇ ਮਹਾਰਥੀ ਹੈ ਨਾ, ਇਹ ਅਧਿਕਾਰ ਗੁਆਏ ਵਾਲੇ ਦੇ ਵਿੱਚ ਸੀਗੇ। ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਦੇ ਨਾਲ ਫੇਰ ਮੈਂਬਰ ਬਣਾਏ ਜਾਣ ਤੇ ਛੇ ਮਹੀਨਿਆਂ ਦੇ ਵਿੱਚ ਭਰਤੀ ਕਰਕੇ ਤੇ ਮੈਂਬਰ ਬਣਾਉਣੇ ਸੀ। ਤੇ ਜਿਹੜੇ ਸੱਤ ਮੈਂਬਰ ਸੀ, ਹਰਜਿੰਦਰ ਸਿੰਘ ਧਾਮੀ ਸਾਹਿਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਰਪਾਲ ਸਿੰਘ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਸੀ, ਜਿਹੜੇ ਦੋਨੋਂ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਅਸਤੀਫਾ ਦੇ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਤਿਲਾਂਜਲੀ ਦੇ ਕੇ ਚਲੇ ਗਏ। ਜਿਹੜੇ ਵਾਰ-ਵਾਰ ਕਹਿੰਦੇ ਆ ਨਾ ਪੰਜ ਮੈਂਬਰੀ ਕਮੇਟੀ ਕਿੱਥੋਂ ਆ ਗਈ, ਇਹ ਪੰਜਾਂ ਦੇ ਸੱਤਾਂ ਦੇ ਵਿੱਚੋਂ ਦੋ ਭਗੌੜੇ ਹੋ ਗਏ ਪੰਥ ਤੋਂ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋ ਗਏ। ਤੇ ਉਹ ਪੰਜਾਂ ਦੇ ਵਿੱਚ ਅਗਲੇ ਜਿਹੜਾ ਤੀਜਾ ਨਾਂ ਆਉਂਦਾ ਸੀਗਾ ਸਰਦਾਰ ਇਕਬਾਲ ਸਿੰਘ ਝੁੰਦਾ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਮਨਪ੍ਰੀਤ ਸਿੰਘ ਇਆਲੀ, ਸਰਦਾਰ ਸੰਤਾ ਸਿੰਘ ਉਮੈਦਪੁਰ ਤੇ ਬੀਬੀ ਸਤਵੰਤ ਕੌਰ। ਇਹ ਇਹ ਜਿਹੜਾ ਹੈਗਾ ਇਹ ਮੈਂ ਨਾਲ ਹੁਕਮਨਾਮਾ ਵੀ ਹੂਬਹੂ ਜਿਹੜਾ ਹੈਗਾ ਇਹ ਲਾਉਂਗਾ। ਔਰ ਮੈਂ ਝੂਠਾ ਤੇ ਮਕਾਰ ਤੇ ਪੰਥ ਦਾ ਭਗੌੜਾ ਇਸ ਆਦਮੀ ਨੂੰ ਕਿਉਂ ਕਿਹਾ, ਡਾਕਟਰ ਚੀਮਾ ਨੂੰ? ਕਿਉਂਕਿ ਅਗਲਾ ਜਿਹੜੀ ਲਾਈਨ ਆ ਉਹ ਇਸੇ ਤੇ ਲਾਗੂ ਹੁੰਦੀ ਸੀ। ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਹਨ ਉਹ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਭੇਜਣ। ਤੇ ਸਭ ਤੋਂ ਪਹਿਲਾਂ ਅਸਤੀਫੇ ਦੇਣ ਵਾਲੇ ਚ ਕੌਣ ਸੀ? ਇਹ ਇਹੀ ਮੋਮੋ ਠਗਣਾ ਜਿਹਨੇ ਸਭ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ ਡਾਕਟਰ ਚੀਮੇ ਨੇ। ਫਿਰ ਐਨ ਕੇ ਸ਼ਰਮਾ, ਫਿਰ ਐਨ ਕੇ ਜਿਹੜੇ ਝਿੰਜਰ ਸਾਹਿਬ ਤੇ ਨਾਲ ਬੈਠੇ ਜਿਹੜੇ ਦੋਨੋਂ ਸੀਗੇ, ਰਾਜੂ ਖੰਨਾ ਜੀ ਤੇ ਜਿਹੜੇ ਹੈਗੇ ਆ ਕਲੇਰ ਸਾਹਿਬ, ਤੇ ਹੋਰ ਵੀ ਕਈ ਲੀਡਰ ਸੀਗੇ, ਇਹ ਇਹ ਦੂਜਾ ਹੁਕਮਨਾਮਾ ਇਹ ਇਹ ਇਹਦੀ ਉਲੰਘਣਾ ਕੀਤੀ ਹੈ। ਸਭ ਤੋਂ ਪਹਿਲਾਂ ਇਸੇ ਨੇ ਆਪਣਾ ਅਸਤੀਫਾ ਨਾ ਮਨਜ਼ੂਰ ਕਰਨ ਕਰਕੇ ਭਰਤੀ ਦਾ ਕੰਮ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਉਲਟ ਜਾ ਕੇ ਕੀਤਾ। ਇਸ ਕਰਕੇ ਲੋਕਾਂ ਨੂੰ ਚੀਮਾ ਸਾਹਿਬ ਗੁੰਮਰਾਹ ਨਾ ਕਰੋ। ਆਉਣ ਵਾਲਾ ਸਮਾਂ ਦੱਸੂਗਾ ਕਿ ਤੁਸੀਂ ਪੰਥ ਦੇ ਭਗੌੜੇ ਹੋ ਕੇ ਹੁਕਮਨਾਮੇ ਦੇ ਖਿਲਾਫ ਜਾ ਕੇ ਤੁਹਾਡੇ ਧਰਤੀ ਤੇ ਕੋਈ ਪੈਰ ਲੱਗਣ ਦੇਊਗਾ ਕਿ ਨਹੀਂ ਦੇਊਗਾ। ਇਹ ਸਤਾਈ ਲੱਖ ਤੁਸੀਂ ਭਰਤੀ ਕਹੀ ਹੈ, ਮੈਂ ਤੁਹਾਨੂੰ ਚੈਲੰਜ ਕਰਦਾ ਅੱਜ, ਔਰ ਤੁਹਾਡੇ ਪਾਰਟੀ ਦੇ ਆਕਾ ਨੂੰ ਵੀ ਮੈਂ ਚੈਲੰਜ ਕਰਦਾ ਕਿ ਸਤਾਈ ਹਜ਼ਾਰ ਡੈਲੀਗੇਟ ਤੁਸੀਂ ਸਾਰੇ ਪੰਜਾਬ ਚੋਂ ਬਣਾਇਆ, ਦੱਸਿਆ ਸਤਾਈ ਹਜ਼ਾਰ ਡੈਲੀਗੇਟ, ਸਤਾਈ ਲੱਖ ਦੀ ਭਰਤੀ ਦਾ ਸਤਾਈ ਹਜ਼ਾਰ ਬਣਦਾ ਹੈ। ਕੱਲ੍ਹ ਤੱਕ ਆਪਣੀ ਪਾਰਟੀ ਦੀ ਵੈਬਸਾਈਟ ਤੇ ਨਾਮ ਪਾਓ, ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਨਾਲ ਕੌਣ ਹੈ ਕਿ ਨਹੀਂ ਨਾਲ ਕੌਣ ਹੈ। ਸਾਰੇ ਪੰਜਾਬ ਚੋਂ ਪੰਜ ਛੇ ਹਜ਼ਾਰ ਸੱਤ ਹਜ਼ਾਰ ਬੰਦਾ ਨਹੀਂ ਤੁਸੀਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ 'ਚ ਇਕੱਠਾ ਕਰ ਸਕੇ ਤੇ ਤੁਸੀਂ ਸ਼ੋਅ ਕਰਦੇ ਹੋ ਵੀ ਸਤਾਈ ਹਜ਼ਾਰ ਡੈਲੀਗੇਟ ਹੈ ਸਾਡਾ। ਇੱਥੇ ਹੀ ਬਸ ਨਹੀਂ, ਚਾਰ ਜਿਹੜਾ ਸਟੇਟ ਦੇ ਡੈਲੀਗੇਟ ਬਣਾਏ ਆ, ਕਿਰਪਾ ਕਰਕੇ ਉਹਦੀ ਲਿਸਟ ਅੱਜ ਹੀ ਮੀਡੀਆ ਨੂੰ ਜਾਰੀ ਕਰੋ ਤਾਂ ਕਿ ਲੋਕਾਂ ਨੂੰ ਪਤਾ ਤਾਂ ਹੋਵੇ ਕੌਣ ਲੋਕ ਆ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਤੇ ਕਿਸੇ ਭਗੌੜੇ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਸ ਕਰਕੇ ਮੈਂ ਬੇਨਤੀ ਕਰਾਂ, ਇਹ ਲੋਕ ਝੂਠ ਬੋਲਦੇ ਆ, ਹੁਕਮਨਾਮੇ ਦੀਆਂ ਧੱਜੀਆਂ ਉਡਾ ਰਹੇ ਆ। ਔਰ ਖਾਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪ੍ਰਧਾਨ ਸਾਹਿਬ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਹੁਕਮਨਾਮੇ ਦੀ ਪੂਰਤੀ ਕਰਨ ਦੀ, ਕਿਤੇ ਗਵਾਹ ਨਾ ਬਣ ਜਾਓ ਜਾ ਕੇ ਹੁਣ ਕਿਤੇ ਉਸੇ ਚੋਣ ਦੇ ਵਿੱਚ ਹਿੱਸੇਦਾਰ ਨਹੀਂ ਬਣ ਜਾਓ। ਇਸ ਕਰਕੇ ਪੰਥ ਆਪੇ ਫੈਸਲਾ ਕਰ ਲੂਗਾ, ਸਮਾਂ ਲੱਗੂਗਾ, ਪਰ ਇਹ ਹੁਕਮਨਾਮੇ ਦੇ ਭਗੌੜੇ ਲੋਕਾਂ ਨੂੰ ਪੰਜਾਬ ਦੇ ਲੋਕ, ਖਾਸ ਕਰਕੇ ਜਿਹੜੇ ਸਿੱਖ ਹੈ।
ਯਾਨੀ ਕਿ ਚਰਨਜੀਤ ਸਿੰਘ ਬਰਾੜ ਨੇ ਕਿਹਾ, ਭਗੌੜੇ ਮੁਨੱਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿਨ੍ਹਾਂ ਨੇ ਮੰਨ ਲਓ ਮੱਥਾ ਲਾਇਆ ਤੇ ਪੰਥ ਇਸ ਦਾ ਵਿਰੋਧ ਕਰੇਗਾ, ਪੰਥ ਇਹਨਾਂ ਦੇ ਪੈਰਾਂ ਹੇਠ ਜ਼ਮੀਨ ਨਹੀਂ ਲੱਗਣ ਦੇਵੇਗਾ। ਸਤਾਈ ਲੱਖ ਦੀ ਭਰਤੀ ਤੇ ਸਤਾਈ ਹਜ਼ਾਰ ਡੈਲੀਗੇਟ, ਉਹ ਵੈਬਸਾਈਟ ਉੱਤੇ ਨਾਮ ਜਾਰੀ ਕਰੇ ਸ਼੍ਰੋਮਣੀ ਅਕਾਲੀ ਦਲ, ਭਗੌੜੇ ਕਿਵੇਂ ਪ੍ਰਧਾਨ ਬਣ ਸਕਦੇ ਨੇ? ਚਰਨਜੀਤ ਸਿੰਘ ਬਰਾੜ ਨੇ ਕਿਹਾ ਕਿ ਸਿੱਖ ਕੌਮ ਕਦੇ ਵੀ ਇਹਨਾਂ ਨੂੰ ਮਾਫ ਨਹੀਂ ਕਰੇਗੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀਆਂ ਧੱਜੀਆਂ ਉਡਾਈਆਂ ਜਾਣਗੀਆਂ, ਕਿਉਂਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿੱਖ ਸਮਰਪਿਤ ਨੇ, ਜਿਹੜੇ ਨਿਮਾਣੇ ਨੇ, ਜਿਹੜੇ ਹੁਕਮਨਾਮਿਆਂ ਨੂੰ ਮੰਨਦੇ ਨੇ, ਉਹ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵੋਟ ਨਹੀਂ ਪਾਉਣਗੇ। ਡਾਕਟਰ ਦਲਜੀਤ ਚੀਮਾ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਸੀ, ਲੇਕਿਨ ਨਾ ਤਾਂ ਉਹ ਅਸਤੀਫਾ ਮਨਜ਼ੂਰ ਅਸਤੀਫਾ ਮਨਜ਼ੂਰ ਕੀਤਾ ਗਿਆ ਅਤੇ ਕਿਵੇਂ ਆ ਗਿਆ, ਯਾਨੀ ਕਿ ਝੂਠਾਂ ਦਾ ਪਲੰਦਾ ਸ਼੍ਰੋਮਣੀ ਅਕਾਲੀ ਦਲ ਦੀ ਜੜ੍ਹਾਂ ਦੇ ਵਿੱਚ ਦੇ ਰਿਹਾ ਹੈ ਤੇਲ ਡਾਕਟਰ ਦਲਜੀਤ ਸਿੰਘ ਚੀਮਾ। ਡਾਕਟਰ ਦਲਜੀਤ ਸਿੰਘ ਚੀਮਾ ਨੇ ਸਭ ਤੋਂ ਵੱਧ ਪਾਰਟੀ ਦਾ ਨੁਕਸਾਨ ਕੀਤਾ ਹੈ। ਧੰਨਵਾਦ।